ਸੁਖ ਜੀ, ਕਿੱਦਾਂ ਗ- ਤਪਦੀ ਗਰਮੀ ਦੇ ਵਿੱਚ ਪ੍ਰਚਾਰ ਕਰਦੇ ਰਹੇ ਤੁਸੀਂ?
ਬਿਲਕੁਲ ਬਿਲਕੁਲ, ਗਰਮੀ, ਲੰਬਾ ਪ੍ਰਚਾਰ ਸੀ, ਲੰਮਾ ਸਮਾਂ ਸੀ।
ਜਿਆਦਾ ਟੱਕਰ ਕਿਹਨਾਂ ਲੱਗ ਰਹੀ ਸੀ?
ਟੱਕਰ ਅਸਲ 'ਚ ਸਾਡੀ ਟੱਕਰ ਤੇ ਹੈਗੀ ਮੌਜੂਦਾ ਸਰਕਾਰ ਨਾਲ ਤੇ ਸੈਂਟਰ ਸਰਕਾਰ ਨਾਲ।
ਲੱਗਦਾ ਕਿ ਗੁਰੂ ਨਗਰੀ ਦੇ ਲੋਕਾਂ ਨੇ ਫਿਰ ਤੀਜੀ ਵਾਰੀ ਮੌਕਾ ਦਿੱਤਾ।
ਬਿਲਕੁਲ, ਉਹਨਾਂ ਵਿਸ਼ਵਾਸ ਪ੍ਰਗਟਾਇਆ ਨਾ। ਦੇਖੋ, ਅੰਮ੍ਰਿਤਸਰ ਦੇ ਐਮਪੀ ਹੋਣਾ ਬਹੁਤ ਮਾਣ ਦੀ ਗੱਲ ਹੈ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ ਗੁਰੂ ਨਗਰੀ?
ਪਹਿਲ ਦੇ ਆਧਾਰ ਦੇ ਉੱਤੇ ਹੁਣ ਜਿਹੜੇ ਅੱਗੇ ਜਿਹੜੇ ਪ੍ਰੋਜੈਕਟਸ ਨੇ, ਜਿਹੜੇ ਕੁਝ ਪੈਂਡਿੰਗ ਨੇ, ਜਿੱਦਾਂ ਕਿ ਮੈਡੀਕਲ ਟੂਰਿਜ਼ਮ ਦਾ ਹੋ ਗਿਆ।
ਚਾਲੀ ਤੋਂ ਛਿਆਲੀ ਡਿਗਰੀ ਗਰਮੀ ਸੀ, ਉਹਦੇ ਵਿੱਚ ਪ੍ਰਚਾਰ ਕਰਦੇ ਰਹੇ।
ਹਾਂਜੀ, ਕਰਦੇ ਰਹੇ, ਲੋੜ ਵੀ ਸੀ ਐਂਡ ਹਮੇਸ਼ਾ ਹੀ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ thanks ਕਰਨਾ ਚਾਹੁੰਦੇ ਹਾਂ ਲੋਕਾਂ ਦਾ, ਜਿਨ੍ਹਾਂ ਨੇ ਇੰਨੀ ਗਰਮੀ ਜਾ ਕੇ ਵੋਟਾਂ ਪਾਈਆਂ। ਉਹ ਸਭ ਤੋਂ ਵੱਡਾ thanks ਬਣਦਾ ਹੈ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਤੀਜੀ ਵਾਰੀ ਮੌਕਾ ਮਿਲਿਆ ਗੁਰਜੀਤ ਸਿੰਘ ਔਝਲਾ, ਜੋ ਕਿ ਦੋ ਵਾਰ ਪਹਿਲਾਂ ਵੀ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਸੇਵਾ ਨਿਭਾ ਸਕੇ ਤੇ ਫਿਰ ਇੱਕ ਵਾਰੀ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਦੇ ਸਕਦੇ ਤਸਵੀਰਾਂ ਦੇ ਵਿੱਚ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਜਿਹੜੇ ਸਮਰਥਨ ਨੇ ਉਹਨਾਂ ਦਾ ਇੱਥੇ ਪਹੁੰਚ ਰਹੇ ਨੇ ਸਮਰਥਨ ਕਰਨ ਵਾਸਤੇ। ਦੇਖ ਸਕਦੇ ਹੋ ਕਿ ਲੋਕ ਮਿਲਦੇ ਨਜ਼ਰ ਆ ਰਹੇ, ਲੋਕ ਫੋਟੋਆਂ ਖਿਚਾਏ। ਇਹ ਗੁਰੂ ਨਗਰੀ ਦਾ ਇੱਕ ਵਾਰੀ ਤੀਜੀ ਵਾਰੀ ਜਿਹੜਾ ਮੌਕਾ ਮਿਲਦਾ ਨਜ਼ਰ ਆ ਰਿਹਾ ਤੇ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ, ਜਿੱਥੇ ਉਹਦਾ ਸਭ ਪ੍ਰਚਾਰ ਕਰਦੇ ਵੀ ਨਜ਼ਰ ਆ ਰਹੇ ਸੀ, ਆਪਣਾ ਵਿਜੇ ਰੱਖ ਰਹੇ ਸਨ, ਪਰ ਜਿਹੜੀਆਂ ਵਿਰੋਧੀ ਪਾਰਟੀ ਤਨਕਾ ਵੀ ਕਰ ਸਕਦੀ, ਪਰ ਉੱਥੇ ਹੀ ਜਿਹੜਾ ਲੋਕਾਂ ਨੇ ਫਿਰ ਤੀਜੀ ਵਾਰੀ ਮੌਕਾ ਜਿਹੜਾ ਔਝਲਾ ਸਾਹਿਬ ਨੂੰ ਦਿੱਤਾ ਤੇ ਲੋਕਾਂ ਦੇ ਹੁਣ ਭਾਰੀ ਉਤਸ਼ਾਹ ਜਿਹੜਾ ਲੱਗਦਾ ਨਜ਼ਰ ਆ ਰਿਹਾ। ਤੇ ਹੁਣ ਗੁਰੂ ਨਗਰੀ ਦੇ ਵਿੱਚ ਜਿਹੜੇ ਮੁੱਦੇ ਨੇ ਉਹਨਾਂ ਨੂੰ ਪਹਿਲੇ ਆਧਾਰ ਦੇ ਉੱਪਰ ਹੱਲ ਕੀਤਾ ਜਾਵੇਗਾ, ਇਹ ਔਝਲਾ ਸਾਹਿਬ ਦੇ ਵੱਲੋਂ। ਦੇਖ ਸਕਦੇ ਕਿ ਔਝਲਾ ਸਾਹਿਬ ਦੇ ਵੱਲੋਂ ਕੀ ਕਹਿਣਾ ਚ- ਚਲੋ ਚੱਲ ਬਿਲਕੁਲ ਜੀ, ਦੇਖ ਸਕਦੇ ਹੋ ਕਿ ਉਹਨਾਂ ਦੀ ਮਾਤਾ ਦੇ ਵੱਲੋਂ ਮੂੰਹ ਚੁੰਮਿਆ ਜਾ ਰਿਹਾ ਤੇ ਤੀਜੀ ਵਾਰੀ ਮੌਕਾ ਮਿਲਿਆ ਫਿਰ ਗੁਰੂ ਨਗਰੀ ਦੇ ਵਿੱਚ ਸੇਵਾ ਕਰਨ ਦਾ। ਤੇ ਜੇ ਪੂਰਾ ਪਰਿਵਾਰ ਜਿਹੜਾ ਕਿ ਜਿਹੜਾ ਪਰਿਵਾਰ ਦੇ ਵੱਲੋਂ ਪ੍ਰਚਾਰ ਵੀ ਕੀਤਾ ਗਿਆ ਸੀ ਤਪਦੀ ਗਰਮੀ ਦੇ ਵਿੱਚ ਤਾਂ ਆਪਣਾ ਵਿਜੇ ਰੱਖਿਆ ਗਿਆ ਸੀ, ਪਰ ਅੱਜ ਚਿਹਰੇ ਤੇ ਖੁਸ਼ੀ ਲੱਗ ਰਹੀ ਹੈ ਪੂਰੇ ਚਿਹਰੇ ਦੇ ਆ। ਦੇਖ ਸਕਦੇ ਹੋ ਕਿ ਅੱਜ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਿਖ ਰਹੀ ਆ ਤੇ ਖੁਸ਼ੀ ਦੀ ਲਹਿਰ ਦਿਖ ਰਹੀ ਆ ਪੂਰੇ ਪਰਿਵਾਰ ਦੇ ਨਾਲ, ਕਿਉਂਕਿ ਪੂਰੇ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦੀ ਨਜ਼ਰ ਆਈ ਹੈ, ਕਿਉਂਕਿ ਜੋ ਉਹਦਾ ਸਾਹਮਣੇ ਕੰਮ ਕੀਤੇ ਗੁਰੂ ਨਗਰੀ ਵਾਸਤੇ ਦੋ ਵਾਰੀ ਪਹਿਲਾਂ ਤੇ ਹੁਣ ਤੀਜੀ ਵਾਰੀ ਫਿਰ ਮੌਕਾ ਜਿਹੜਾ ਉਹਨਾਂ ਨੂੰ ਮਿਲਿਆ ਤੇ ਲੋਕਾਂ ਨੇ ਫਿਰ ਤੀਜੀ ਵਾਰੀ ਮੌਕਾ ਜਿਹੜਾ ਦਿੱਤਾ ਗਿਆ। ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਵਿਜੇ ਰੱਖਿਆ ਸੀ ਕਿ ਮੇਰੇ ਬੰਦ ਦੇ ਉੱਪਰ ਮੈਂ ਆਹ ਕੰਮ ਕਰੂੰਗਾ, ਤੇ ਫਿਰ ਪਹਿਲਾਂ ਜਿਹੜੇ ਕੰਮ ਕੀਤੇ ਹੋਏ ਨੇ ਉਹਨਾਂ ਨੂੰ ਵੇਖਦੇ ਹਾਂ ਲੋਕਾਂ ਨੇ ਗੁਰੂ ਨਗਰੀ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ, ਕਿਉਂਕਿ ਹਰ ਇੱਕ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਆਪਣੇ ਉਮੀਦਵਾਰ ਨੂੰ ਲੈ ਕੇ, ਪਰ ਉੱਥੇ ਹੀ ਜਦੋਂ ਰਾਹੁਲ ਗਾਂਧੀ ਗੁਰੂ ਨਗਰੀ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਆਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆ ਦੇਖ ਸਕਦੇ ਹੋ ਕਿ ਉਹਨਾਂ ਦੇ ਭਰਾ ਸੁਖ ਜੀ। ਸੁਖ ਜੀ, ਕਿੱਦਾਂ ਗ- ਤਪਦੀ ਗਰਮੀ ਦੇ ਵਿੱਚ ਪ੍ਰਚਾਰ ਕਰਦੇ ਰਹੇ ਤੁਸੀਂ?
ਬਿਲਕੁਲ ਬਿਲਕੁਲ, ਗਰਮੀ, ਲੰਬਾ ਪ੍ਰਚਾਰ ਸੀ, ਲੰਮਾ ਸਮਾਂ ਸੀ ਐਂਡ ਇਹ ਆ ਵੀ ਪਰ ਐਨਰਜੀ ਬੜੀ ਸੀ, ਕਿਉਂਕਿ ਚੌਵਾਂ ਚੌ ਚਾਰ ਧਿਰਾਂ ਨਾਲ ਮੁਕਾਬਲਾ ਸੀ। ਅੱਗੇ ਇੱਕ ਬੰਦੇ ਤੇ ਧਿਆਨ ਰਹਿੰਦਾ, ਹੁਣ ਚੌਵਾਂ ਤੇ ਰੱਖਣਾ ਪੈਣ ਡਿਆ ਸੀ।
ਜਿਆਦਾ ਟੱਕਰ ਕਿਹਨਾਂ ਲੱਗ ਰਹੀ ਸੀ?
ਟੱਕਰ ਅਸਲ 'ਚ ਸਾਡੀ ਟੱਕਰ ਤੇ ਹੈਗੀ ਮੌਜੂਦਾ ਸਰਕਾਰ ਨਾਲ ਤੇ ਸੈਂਟਰ ਸਰਕਾਰ ਨਾਲ।
ਧਾਰੀਵਾਲ ਸਾਹਿਬ ਨਾਲ ਜ਼ਿਆਦਾ।
ਹਾਂ, ਉਹ ਦੇਖੋ, ਮੌਜੂਦਾ ਸਰਕਾਰ ਦੇ ਮੰਤਰੀ ਐਂਡ ਦੂਜੇ ਜਿਹੜੇ ਬੰਦੇ ਆ, ਉਹ ਬ- ਮੋਦੀ ਸਾਹਿਬ ਪਹਿਲੋਂ ਕਹਿੰਦੇ ਤੁਹਾਡੇ ਮੰਤਰੀ, ਤੇ ਸਾਡੀ ਟੱਕਰ ਤੇ ਦੋਵਾਂ ਨੇ ਹੀ।
ਲੱਗਦਾ ਕਿ ਜਿਹੜੇ ਨਾਲਿਆਂ ਦੀ ਗੱਲ ਕਰਦੇ ਸਨ, ਲੋਕਾਂ ਨੇ ਮੂੰਹ ਬੰਦ ਕਰਤੇ ਉਹਨਾਂ ਦੇ।
ਜਾਂ ਨਾਲਾ ਇਹ ਗੰਦਗੀ ਨਹੀਂ ਆ, ਗੰਦਗੀ ਉਹਨਾਂ ਦੇ ਦਿਮਾਗ ਦੀ ਗੰਦਗੀ, ਜਿਹੜਾ ਉਹਨਾਂ ਕੂੜ ਪ੍ਰਚਾਰ ਕੀਤਾ, ਜਿਹੜੇ ਸਾਡੇ ਬੰਦੇ ਨੌਜਵਾਨ ਨਸ਼ੇ ਨਾਲ ਮਰਦੇ ਆ, ਜਿਹੜੇ ਸਾਡੇ ਬੇਰੁਜ਼ਗਾਰੀ ਆ, ਜਿਹੜਾ ਸਾਡਾ ਬਾਰਡਰ ਬੰਦ ਆ, ਇਹ ਗੰਦਗੀ ਆ।
ਜੀ।
ਨਾਲਾ ਕੋਈ ਗੰਦਗੀ ਨਹੀਂ ਆ। ਇਹ ਤੇ ਸਿਰਫ ਕੁਝ ਦੋ ਕਿਲੋਮੀਟਰ ਦਾ ਸਟ੍ਰੈਚ ਹੈ, ਇਹਦਾ ਢੱਕਿਆ ਜਾਊਗਾ, ਪਰ ਜਿਹੜੀ ਇਹਨਾਂ ਨੇ ਗੰਦਗੀ ਪੰਜਾਬ 'ਚ ਫੈਲਾਈ ਅਕਾਲੀ ਦਲ ਨੇ, ਇਹਨਾਂ ਨੇ ਰਲ ਕੇ, ਉਹ ਕੌਣ ਖਤਮ ਕਰੂਗਾ? ਧੰਨਵਾਦ।
ਕਿਹੜੇ ਪਹਿਲੇ ਮੁੱਦਿਆਂ ਦੇ ਉੱਪਰ ਜਿਹੜੀ ਕੰਮ ਕੀਤੇ ਜਾਣਗੇ ਅੰਮ੍ਰਿਤਸਰ?
ਨਹੀਂ ਨਹੀਂ, ਸਾਡੇ ਆਲਰੇਡੀ ਕੋਈ ਪ੍ਰੋਜੈਕਟ ਪਾਈਪਲਾਈਨ ਚਾਹੀਦਾ, ਨੂੰ ਪੂਰਾ ਕੀਤਾ ਜਾਊਗਾ, ਜਿੰਨਾ 'ਚ ਰੋਡ ਰੋਡ ਨੈਟਵਰਕ ਆ, ਪਾ- ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਚੱਲਦਾ ਪਿਆ ਵਾ, ਆਪਣੇ ਐਜੂਕੇਸ਼ਨ ਅਦਾਰੇ ਆ, ਇਹ ਆਪਣੀ ਹੈਲਥ ਦਾ ਵਾ ਐਂਡ ਗਰੀਬ ਜਿਹੜੇ ਬੱਚੇ, ਖਾਸ ਕਰ ਐਲੀਮੈਂਟਰੀ ਸਕੂਲਸ ਦਾ ਕੰਮ ਆ, ਉਹ ਪੂਰੇ ਕਰਾਂਗੇ। ਕਾਫੀ ਕੰਮ ਪਾਈਪਲਾਈਨ 'ਚ ਆ।
ਲੱਗਦਾ ਕਿ ਗੁਰੂ ਨਗਰੀ ਦੇ ਲੋਕਾਂ ਨੇ ਫਿਰ ਤੀਜੀ ਵਾਰੀ ਮੌਕਾ ਦਿੱਤਾ।
ਬਿਲਕੁਲ, ਉਹਨਾਂ ਵਿਸ਼ਵਾਸ ਪੁੱਟ ਰਿਹਾ ਨਾ। ਦੇਖੋ, ਅੰਮ੍ਰਿਤਸਰ ਦੇ ਐਮਪੀ ਹੋਣਾ ਬਹੁਤ ਮਾਣ ਦੀ ਗੱਲ ਹੈ। ਉਹ ਅੰਮ੍ਰਿਤਸਰ ਇੱਕ ਪੰਜ ਸੌ ਪੰਤਾਲੀ ਸੀਟਾਂ 'ਚ ਇੱਕ ਇਹੋ ਜਿਹੀ ਸੀਟ ਆ, ਜਦੋਂ ਤੁਸੀਂ ਕਿਤੇ ਵੀ ਦੱਸੋਗੇ ਤੇ ਤੁਹਾਨੂੰ ਇਹ ਪਛਾਣ ਦੇ ਮੁਹਤਾਜ ਨਹੀਂ ਵੀ ਅੰਮ੍ਰਿਤਸਰ ਤੋਂ ਐਮਪੀ ਆ ਜਾਂ। ਧੰਨਵਾਦ।
ਬਿਲਕੁਲ ਜੀ, ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਜਿਹੜੀ ਦਿਖਦੀ ਨਜ਼ਰ ਆ ਰਹੀ ਆ ਤੇ ਪੂਰੇ ਪਰਿਵਾਰ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਉਹਨਾਂ ਦੇ ਬੇਟੇ ਵੀ ਨਾਲ। ਕਿੱਦਾਂ ਲੱਗ ਰਿਹਾ ਕਿ ਤੀਜੀ ਵਾਰੀ ਮੌਕਾ ਮਿਲਿਆ ਗੁਰੂ ਨਗਰੀ 'ਚ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਮਿਹਨਤ ਲਗਾਈ ਸੀ ਤੇ ਫਲ ਚੰਗਾ ਮਿਲੇ ਤੇ ਬਸ ਇਹੋ ਹੀ ਆਸ ਹੁੰਦੀ ਹੈ।
ਤਪਦੀ ਗਰਮੀ ਦੇ ਜੋ ਪੰਤਾਲੀ ਤੋਂ ਛਿਆਲੀ ਡਿਗਰੀ ਗਰਮੀ ਸੀ, ਪ੍ਰਚਾਰ ਕਰਦੇ ਰਹੇ ਹੋ?
ਨਹੀਂ, ਉਹ ਜੋਸ਼ ਹੀ ਇੰਨਾ ਜ਼ਿਆਦਾ ਸੀ, ਗਰਮੀ ਤੇ ਨਹੀਂ ਐਵੇਂ ਲੱਗ ਐਵੇਂ ਤੁਹਾਨੂੰ ਕਵਾਂ ਲੱਗੀ। ਨਾਲੇ ਬਹੁਤ ਜ਼ਿਆਦਾ ਮਤਲਬ ਇੱਕ ਬੜੀ ਇੱਕ ਵੱਡੀ ਟੀਮ ਕੰਮ ਕਰ ਰਹੀ ਸੀ, ਨਾਲ ਨਾਲ ਸਾਡਾ ਸਾਰਾ ਪਰਿਵਾਰ ਹੀ, ਸਾਡਾ ਪਰਿਵਾਰ ਬਹੁਤ ਜ਼ਿਆਦਾ ਵੱਡਾ ਹੈ ਤੇ ਟੀਮ ਬਹੁਤ ਵੱਡੀ ਕੰਮ ਕਰ ਰਹੀ ਸੀ, ਸੋ ਐਫਰਟ ਵੰਡਿਆ ਗਿਆ, ਪਰ ਬਹੁਤ ਜ਼ਿਆਦਾ ਐਫਰਟ ਲੱਗਾ, ਇਹਦੇ 'ਚ ਕੋਈ ਦੋ ਰਾਏ ਨਹੀਂ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ ਗੁਰੂ ਨਗਰੀ?
ਪਹਿਲ ਦੇ ਆਧਾਰ ਦੇ ਉੱਤੇ ਹੁਣ ਜਿਹੜੇ ਅੱਗੇ ਜਿਹੜੇ ਪ੍ਰੋਜੈਕਟਸ ਨੇ, ਜਿਹੜੇ ਕੁਝ ਪੈਂਡਿੰਗ ਨੇ, ਜਿੱਦਾਂ ਕਿ ਮੈਡੀਕਲ ਟੂਰਿਜ਼ਮ ਦਾ ਹੋ ਗਿਆ ਤੇ ਜਿੱਦਾਂ ਕਿ ਆਪਣੇ ਹੁਣ ਅਮ, ਨਿਕਾਸ ਦਾ ਪਾਣੀ ਦੇ ਤੇ ਸਾਫ਼ ਪਾਣੀ ਆਉਣ ਦਾ ਜਿਹੜੇ ਜਿਹੜੇ ਪ੍ਰੋਜੈਕਟ ਹੋ ਗਏ, ਇਹ ਥੋੜੀ ਜਿਹੀ ਜਿਹੜੀਆਂ ਦਿੱਕਤਾਂ ਨੇ, ਜਿਹੜੀਆਂ ਕਾਮਨ ਪ੍ਰੋਬਲਮਸ ਨੇ ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ।
ਲੱਗਦਾ ਕਿ ਜਿਹੜੇ ਨਾਲੇ ਦੀ ਗੱਲ ਕਰਦੇ ਸੀ, ਲੋਕਾਂ ਨੇ ਮੂੰਹ ਬੰਦ ਕਰਤੇ।
ਉਹ ਵੇਖੋ, ਉਹ ਆਪ ਹੀ ਉਸੇ ਨਾਲੇ 'ਚ ਫਸ ਗਏ ਨੇ, ਸਾਨੂੰ ਸਾਨੂੰ ਤੇ ਕਹਿਣ ਦੀ ਕੋਈ ਲੋੜ ਨਹੀਂ ਪਈ ਉਹਦੇ 'ਚ। ਹੁਣ ਚਲੋ ਜਿਹੜੇ ਮਾੜਾ ਕਹਿ- ਕਹਿੰਦੇ ਨੇ ਉਹਨਾਂ ਨਾਲ ਮਾੜਾ ਹੁੰਦਾ, ਇੰਨਾ ਕੁ ਸੁਣਿਆ ਸੀਗਾ, ਸੋ ਮਾੜਾ ਕਹਿੰਦੇ ਰਹੇ, ਉਹਨਾਂ ਨਾਲ ਜਿੱਦਾਂ ਰੱਬ ਨੇ ਸਹੀ ਸਮਝਿਆ।
ਟੱਕਰ ਕਿਹਦੇ ਨਾਲ ਜ਼ਿਆਦਾ ਰਹੀ ਹੈ ਜੀ ਅੰਮ੍ਰਿਤ ਇਲੈਕਸ਼ਨ ਨੂੰ?
ਟੱਕਰ ਤਾਂ ਜੀ ਤੁਸੀਂ ਸਮਝੋ ਕਿ ਆਪਣੇ ਆਪ ਦੇ ਐਫਰਟਸ ਦੇ ਨਾਲ ਹੀ ਰਹੀ ਹੈ। ਆਪਣੇ ਐਫਰਟ ਜਦੋਂ ਇੱਕ ਦਿਨ ਲਾਏ, ਜੇ ਉਹ ਵਧੀਆ ਹੁਣ ਤੇ ਅਗਲੇ ਦਿਨ ਹੋਰ ਲਾਉਣ ਦਾ ਜੀ ਕੀਤਾ, ਬਸ ਇਦਾਂ ਹੀ ਰਹੀ ਹੈ ਟੱਕਰ।
ਬਿਲਕੁਲ ਜੀ, ਪੂਰੇ ਪਰਿਵਾਰ ਦੇ ਵੱਲੋਂ ਪੂਰਾ ਪ੍ਰਚਾਰ ਕੀਤਾ ਗਿਆ ਤੇ ਦੇਖ ਸਕਦੇ ਹੋ ਕਿ ਖੁਸ਼ੀ ਕਾਫੀ ਜਿਹੜੀ ਦਿਖਦੀ ਨਜ਼ਰ ਆ ਰਹੀ ਹੈ।
ਔਜਲਾ ਸਾਹਿਬ ਦੇ ਬੇਟੀ ਵੀ ਨਾਲ ਹੈ। ਕਿੱਦਾਂ ਲੱਗਾ ਜੀ ਅੱਜ, ਖੁਸ਼ੀ ਕਿੰਨੀ ਹੈ ਸਭ ਤੋਂ ਪਹਿਲਾਂ?
ਖੁਸ਼ੀ ਤਾਂ ਤੁਹਾਨੂੰ ਦੇਖ ਹੀ ਰਹੀ ਹੈ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਲੱਗ ਰਿਹਾ ਆ।
ਪੰਤਾਲੀ ਤੋਂ ਛਿਆਲੀ ਡਿਗਰੀ ਗਰਮੀ ਸੀ, ਉਹਦੇ ਵਿੱਚ ਪ੍ਰਚਾਰ ਕਰਦੇ ਰਹੇ ਪਾਪਾ ਦੇ।
ਹਾਂਜੀ, ਕਰਦੇ ਰਹੇ, ਲੋੜ ਵੀ ਸੀ ਐਂਡ ਹਮੇਸ਼ਾ ਹੀ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ thanks ਕਰਨਾ ਚਾਹੁੰਦੇ ਹਾਂ ਲੋਕਾਂ ਦਾ ਜਿਨ੍ਹਾਂ ਨੇ ਇੰਨੀ ਗਰਮੀ ਜਾ ਕੇ ਵੋਟਾਂ ਪਾਈਆਂ, ਉਹ ਸਭ ਤੋਂ ਵੱਡਾ thanks ਬਣਦਾ ਹੈ।
ਕਿਹੜੇ ਮੁੱਦਿਆਂ ਦੇ ਉੱਪਰ ਹੁਣ ਕੰਮ ਕੀਤੇ ਜਾਊਗੇ ਜੀ?
ਸੋ ਪਹਿਲੀ ਗੱਲ ਤਾਂ ਜਿਹੜਾ ਮੈਂ ਪਰਸਨਲੀ ਵੀ ਫੀਲ ਕਰਦੀ ਹਾਂ ਕਿ ਕਲੀਨਲੀਨੈਸ ਦਾ ਤੇ ਐਨਵਾਇਰਮੈਂਟ ਨੂੰ ਲੈ ਕੇ ਜਿਹੜੇ ਮੁੱਦੇ ਨੇ, ਉਹ ਉਹਨਾਂ ਨੂੰ ਪ੍ਰਾਇੋਰਟੀ ਦਿੱਤੀ ਜਾਊਗੀ।
ਲੱਗਦਾ ਕਿ ਲੋਕਾਂ ਨੇ ਵਿਸ਼ਵਾਸ ਕੀਤਾ ਫਿਰ ਤੀਜੀ ਵਾਰੀ?
ਵਿਸ਼ਵਾਸ ਕੀਤਾ ਹੈ, ਇਸ ਲਈ ਕੀਤਾ ਹੈ ਕਿਉਂਕਿ ਪਹਿਲਾਂ ਵੀ ਕੰਮ ਕੀਤੇ ਨੇ। ਸੋ ਜੇ ਕੰਮ ਨਾ ਕੀਤੇ ਹੁੰਦੇ ਤਾਂ ਸ਼ਾਇਦ ਅੱਜ ਇਹ ਦਿਨ ਨਾ ਦਿਸਦਾ ਆਪਾਂ ਨੂੰ, ਬਟ ਮੈਨੂੰ ਸ਼ੋਰਿਟੀ ਹੈ ਕਿ ਜਿੱਦਾਂ ਪਹਿਲਾਂ ਕੰਮ ਕੀਤਾ ਉਦਾਂ ਹੀ ਠੋਕ ਕੇ ਅੱਗੇ ਵੀ ਕਰਦੇ ਰਵਾਂਗੇ।
ਬਿਲਕੁਲ ਜੀ, ਇਹ ਪਰਿਵਾਰ ਸਨ ਜਿਨ੍ਹਾਂ ਦੇ ਵੱਲੋਂ ਪ੍ਰਚਾਰ ਵੀ ਕੀਤਾ ਗਿਆ ਖੁੱਲ੍ਹਾ, ਤੇ ਅੱਜ ਜਿਹੜਾ ਤੀਜੀ ਵਾਰੀ ਮੌਕਾ ਜਿਹੜਾ ਮਿਲਦਾ ਨਜ਼ਰ ਆ ਰਿਹਾ, ਤੇ ਫਿਰ ਉਹਨਾਂ ਦੇ ਵੱਲੋਂ ਗੁਰੂ ਨਗਰੀ ਵਿੱਚ ਫਿਰ ਮੌਕਾ ਮਿਲਿਆ ਵਾ, ਕਿਉਂਕਿ ਐਮਪੀ ਬਣੇ ਨੇ ਤੇ ਹੁਣ ਜਿਹੜਾ ਲੋਕਾਂ ਨੇ ਵਿਸ਼ਵਾਸ ਜਤਾਇਆ ਵਾ, ਉਸ ਵਿਸ਼ਵਾਸ ਤੇ ਉਹ ਸਭ ਖਰੇ ਉਤਰਨਗੇ। ਜਿਹੜੇ ਅੰਮ੍ਰਿਤਸਰ ਦੇ ਮੁੱਦੇ ਹੈਗੇ ਨੇ, ਉਹਨਾਂ ਮੁੱਦਿਆਂ ਦੇ ਉੱਪਰ ਜਲਦੀ ਜਲਦੀ ਜਿਹੜਾ ਕੰਮ ਕੀਤਾ ਜਾਵੇਗਾ। ਕੈਮਰਾਮੈਨ ਮਨੋਜ ਦੇ ਨਾਮ ਮਨਜਿੰਦਰ ਸਿੰਘ, Sanjha TV, ਅੰਮ੍ਰਿਤਸਰ।